बता, जल्दी बता। बताएगी नहीं तो फिर होगा कैसे? बता, अभी जो बोला वो फिर से बोल।
जो बार बार बोलती है तो वो बोल, आप बोल।
आप बोल।
अब इन्होंने सर, इन्होंने गलत किया, मेरे बच्चे को लौटा सकते हैं ये वापस? वापस लौटा सकते हैं मेरे बच्चे को? ये मेरे बच्चे का कंगन है, इसको गिफ्ट किया था हॉस्पिटल में। ये इसके सर के, ये इसका क्लिप बैंड मैंने जेब में रखा, मैंने बोला वहां पर बहा दूंगा, लेकिन नहीं, मैंने नहीं बहाया, मैंने छुपा रखा इसको। तो मैंने सोचा कि वहाँ हरिद्वार में बहा दूंगा, मैंने इसको छुपा लिया, अपने साथ ही लेके आया।
ਦੋਸਤੋ, ਜਿਹੜੀ ਵੀਡੀਓ ਤੁਸੀਂ ਹੁਣੇ-ਹੁਣੇ ਦੇਖੀ ਹੈ, ਉਹਦੇ ਵਿੱਚ ਇੱਕ ਬੰਦਾ ਉੱਚੀ-ਉੱਚੀ ਧਾਹਾਂ ਮਾਰ ਕੇ ਰੋ ਰਿਹਾ ਹੈ। ਇਸ ਤੋਂ ਇਲਾਵਾ ਉਹ ਜੇਬ ਦੇ ਵਿੱਚੋਂ ਕੁਝ ਸਮਾਨ ਵੀ ਕੱਢ ਕੇ ਦਿਖਾ ਰਿਹਾ। ਇਹ ਸਮਾਨ ਉਹਦੀ ਬੇਟੀ ਦਾ ਹੁੰਦਾ ਆ। ਵੀਡੀਓ ਦੇ ਵਿੱਚ ਇੱਕ ਕੁੜੀ ਦਿਖਾਈ ਦਿੰਦੀ ਹੈ, ਇਹਦਾ ਨਾਮ ਪੱਲਵੀ ਹੈ ਤੇ ਇਹ ਇਹਦੀ ਆਖਰੀ ਵੀਡੀਓ ਹੁੰਦੀ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੁੜੀ ਬਹੁਤ ਡਰੀ ਤੇ ਸਹਿਮੀ ਹੋਈ ਦਿਖਾਈ ਦਿੰਦੀ ਹੈ। ਐਦਾਂ ਲੱਗਦਾ ਦੇਖਣ ਦੇ ਵਿੱਚ ਜਿਵੇਂ ਕੁੜੀ ਨੇ ਕੋਈ ਬਹੁਤ ਖਤਰਨਾਕ ਤੇ ਭਿਆਨਕ ਚੀਜ਼ ਦੇਖ ਲਈ ਹੁੰਦੀ ਹੈ, ਜਿਹਨੂੰ ਦੇਖ ਕੇ ਉਹ ਡਰ ਗਈ ਹੁੰਦੀ ਹੈ, ਸਹਿਮ ਗਈ ਹੁੰਦੀ ਹੈ। ਕੁੜੀ ਰੋ ਰਹੀ ਹੁੰਦੀ ਹੈ ਤੇ ਉੱਚੀ ਉੱਚੀ ਚੀਕਾਂ ਮਾਰ ਰਹੀ ਹੁੰਦੀ ਹੈ। ਚੀਕਾਂ ਮਾਰਦੇ ਹੋਏ ਇਹ ਕੁੜੀ ਚਾਰ ਨਾਮ ਲੈਂਦੀ ਹੈ। ਜਿਹੜੇ ਇਹ ਚਾਰ ਨਾਮ ਹੁੰਦੇ ਨੇ, ਇਹਨਾਂ ਦੇ ਵਿੱਚੋਂ ਤਿੰਨ ਨਾਮ ਹੁੰਦੇ ਨੇ ਇਹਦੇ ਕਲਾਸਮੇਟ ਦੇ ਤੇ ਇੱਕ ਨਾਮ ਹੁੰਦਾ ਇਹਦੇ ਪ੍ਰੋਫੈਸਰ ਦਾ, ਜਿਨ੍ਹਾਂ ਵੱਲੋਂ ਪਿਛਲੇ 4 ਮਹੀਨਿਆਂ ਦੌਰਾਨ ਇਸ ਕੁੜੀ ਦੇ ਨਾਲ ਕੁਝ ਗਲਤ ਕੀਤਾ ਗਿਆ। ਪਰ ਇਹ ਗਲਤ ਕੰਮ ਕੀ ਸੀ? ਇਹ ਇੱਕ ਬਹੁਤ ਵੱਡਾ ਰਾਜ਼ ਸੀ ਜੋ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਪਤਾ ਚੱਲੂਗਾ। ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ ਕਿ ਇੱਕ ਹੋਣਹਾਰ ਕੁੜੀ ਜੋ ਪੜ੍ਹਨ ਦੇ ਵਿੱਚ ਬਹੁਤ ਜ਼ਿਆਦਾ ਹੁਸ਼ਿਆਰ ਸੀ, ਇਹ ਪੱਲਵੀ ਹੱਸਣ ਖੇਡਣ ਵਾਲੀ ਸੀ, ਨੱਚਣ ਗਾਉਣ ਵਾਲੀ ਸੀ, ਲਗਾਤਾਰ 4 ਮਹੀਨੇ ਹਸਪੀਟਲ ਦੇ ਵਿੱਚ ਰਹਿਣ ਤੋਂ ਬਾਅਦ ਕਿਵੇਂ ਆਪਣੇ ਮਾਪਿਆਂ ਤੋਂ ਦੂਰ ਹੋ ਜਾਂਦੀ ਹੈ।
अब तो लड़ाई लड़नी है हमने, रोना नहीं है।
सभी की जंग है।
हाँ, सबकी जंग साझा है।
अब इन्होंने सर, इन्होंने गलत किया, मेरे बच्चे को लौटा सकते हैं ये वापस? वापस लौटा सकते हैं मेरे बच्चे को?
ਇਹ ਹੋਣਹਾਰ ਕੁੜੀ ਪੱਲਵੀ, ਜਿਹਦੀ ਉਮਰ 19 ਸਾਲ ਸੀ ਤੇ ਇਹ dharmshala ਹਿਮਾਚਲ ਦੀ ਰਹਿਣ ਵਾਲੀ ਸੀ। ਮਾਪਿਆਂ ਦੀ ਬਹੁਤ ਜ਼ਿਆਦਾ ਲਾਡਲੀ ਸੀ ਤੇ ਪੜ੍ਹਨ ਦੇ ਵਿੱਚ ਵੀ ਹੁਸ਼ਿਆਰ ਸੀ। ਸਕੂਲ ਦੀ ਪੜ੍ਹਾਈ ਤੋਂ ਬਾਅਦ ਪੱਲਵੀ ਦੀ ਅੱਗੇ ਦੀ ਪੜ੍ਹਾਈ ਉੱਥੋਂ ਦੇ ਗਵਰਨਮੈਂਟ ਕਾਲਜ ਦੇ ਵਿੱਚ ਚੱਲ ਰਹੀ ਸੀ। ਸਾਰਾ ਕੁਝ ਵਧੀਆ ਚੱਲ ਰਿਹਾ ਸੀ। ਪੱਲਵੀ ਪੜ੍ਹਨ ਦੇ ਵਿੱਚ ਵੀ ਬਹੁਤ ਹੁਸ਼ਿਆਰ ਸੀ। ਇਸ ਤੋਂ ਇਲਾਵਾ ਉਹਨੂੰ ਡਾਂਸ ਦਾ ਵੀ ਸ਼ੌਂਕ ਸੀ। ਇਸ ਵਧੀਆ ਚੱਲਦੀ ਜ਼ਿੰਦਗੀ ਦੇ ਵਿੱਚ ਫਿਰ ਅੱਗੇ ਜਾ ਕੇ ਇੱਕ ਐਦਾਂ ਦਾ ਪਲ ਆਉਂਦਾ ਹੈ ਜੋ ਇਸ ਹੱਸਦੀ ਖੇਡਦੀ ਜਾਨ ਨੂੰ ਆਪਣੇ ਨਾਲ ਲੈ ਜਾਂਦਾ ਹੈ। ਸਿਰਫ ਇੱਕ ਚੀਜ਼ ਜਿਹਨੇ ਹੱਸਦਾ ਵਸਦਾ ਪੂਰਾ ਪਰਿਵਾਰ ਉਜਾੜ ਕੇ ਰੱਖਤਾ। ਪੱਲਵੀ ਜਿਹਦਾ ਸੁਪਨਾ ਸੀ ਕਿ ਉਹ ਵਧੀਆ ਪੜ੍ਹਾਈ ਕਰੂਗੀ, ਫਿਰ ਅੱਗੇ ਜਾ ਕੇ ਉਹ ਵਧੀਆ ਜੌਬ ਲਊਗੀ ਤੇ ਫਿਰ ਪੈਸਿਆਂ ਦੇ ਜ਼ਰੀਏ ਆਪਣੇ ਪਰਿਵਾਰ ਦੀ ਮਦਦ ਕਰੂਗੀ, ਤੇ ਉਹਦੇ ਆਪਣੇ ਕੁਝ ਐਦਾਂ ਦੇ ਸੁਪਨੇ ਜੋ ਉਹ ਕਿਸੇ ਨੂੰ ਵੀ ਦੱਸਣਾ ਨਹੀਂ ਚਾਹੁੰਦੀ ਸੀ। ਉਹਨੂੰ ਲੱਗਦਾ ਸੀ ਕਿ ਜੇਕਰ ਉਹ ਵਧੀਆ ਪੜ੍ਹਾਈ ਕਰੂਗੀ ਤਾਂ ਹੀ ਉਹਨੂੰ ਅੱਗੇ ਜਾ ਕੇ ਵਧੀਆ ਜੌਬ ਮਿਲੂਗੀ ਤੇ ਫਿਰ ਉਹ ਆਪਣੇ ਸੁਪਨੇ ਪੂਰੇ ਕਰ ਪਾਊਗੀ। ਤੇ ਇਹਦੇ ਨਾਲ ਨਾਲ ਉਹ ਆਪਣੀ ਮਾਂ ਵਾਸਤੇ ਵੀ ਕੁਝ ਐਦਾਂ ਦਾ ਕਰੂਗੀ ਕਿ ਉਹਦੀ ਮਾਂ ਨੇ ਵੀ ਕਦੇ ਸੋਚਿਆ ਨਹੀਂ ਹੋਣਾ। ਪਰ ਦਸੰਬਰ ਮਹੀਨੇ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਪੱਲਵੀ ਦੀ ਇੱਕ ਵੀਡੀਓ ਸਰਕੂਲੇਟ ਹੋਣੀ ਸ਼ੁਰੂ ਹੋ ਜਾਂਦੀ ਹੈ। ਵੀਡੀਓ ਦੇ ਵਿੱਚ ਉਹ ਹਸਪੀਟਲ ਦੇ ਵਿੱਚ ਬੈੱਡ ਤੇ ਪਈ ਦਿਖਾਈ ਦਿੰਦੀ ਹੈ ਤੇ ਉਹ ਰੋ ਰਹੀ ਹੁੰਦੀ ਹੈ, ਚੀਕਾਂ ਮਾਰ ਰਹੀ ਹੁੰਦੀ ਹੈ ਤੇ ਉਹ ਚੀਕਾਂ ਮਾਰਦੇ ਹੋਏ ਚਾਰ ਬੰਦਿਆਂ ਦਾ ਨਾਮ ਲੈਂਦੀ ਹੈ। ਤੇ ਇੱਥੇ ਪੱਲਵੀ ਆਪਣੇ ਮੂੰਹੋਂ ਦੱਸਦੀ ਹੈ ਕਿ ਇਹਨਾਂ ਚਾਰ ਬੰਦਿਆਂ ਨੇ ਉਹਦੇ ਨਾਲ ਕੀ ਕੀ ਕੀਤਾ ਹੈ। ਇਸ ਵੀਡੀਓ ਨੂੰ ਬਣਾਉਂਦੇ ਹੋਏ ਪੱਲਵੀ ਦੇ ਮਾਂ-ਬਾਪ ਵੀ ਉੱਥੇ ਹੀ ਮੌਜੂਦ ਸੀ। ਉਹ ਆਪਣੀ ਬੇਟੀ ਪੱਲਵੀ ਨੂੰ ਪੁੱਛ ਰਹੇ ਸੀ ਕਿ ਆਖਿਰਕਾਰ ਉਹਦੇ ਨਾਲ ਇਦਾਂ ਦਾ ਕੀ ਹੋਇਆ, ਉਹਦੀ ਇਹ ਹਾਲਤ ਕਿਵੇਂ ਹੋਈ। ਬਾਰ-ਬਾਰ ਆਪਣੇ ਮਾਂ-ਪਿਓ ਵੱਲੋਂ ਪੁੱਛਣ ਤੇ ਪੱਲਵੀ ਫਿਰ ਆਪਣੇ ਮੂੰਹੋਂ ਸਾਰੀ ਕਹਾਣੀ ਦੱਸਦੀ ਹੈ। ਪੱਲਵੀ ਦੀਆਂ ਸਹੇਲੀਆਂ ਦੇ ਵਿੱਚੋਂ ਸਭ ਤੋਂ ਪਹਿਲਾ ਨਾਮ ਆਉਂਦਾ ਹਰਸ਼ਿਤਾ ਦਾ, ਜਿਹੜੀ ਕੁੜੀ ਪੱਲਵੀ ਦੇ ਨਾਲ ਹੀ ਪੜ੍ਹਾਈ ਕਰ ਰਹੀ ਸੀ। ਇਹ ਨਾਰਮਲ ਜਿਹੀ ਦਿਖਣ ਵਾਲੀ ਕੁੜੀ ਇੱਕ ਦਿਨ ਪੱਲਵੀ ਨੂੰ ਬਹੁਤ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੰਦੀ ਹੈ। ਆਪਾਂ ਸਾਰਿਆਂ ਨੇ ਦੇਖਿਆ ਹੁੰਦਾ ਆ ਕਿ ਕਾਲਜ ਦੇ ਵਿੱਚ ਜਾਂ ਸਕੂਲ ਦੇ ਵਿੱਚ ਕੁਝ ਸਟੂਡੈਂਟ ਐਦਾਂ ਦੇ ਹੁੰਦੇ ਨੇ ਜਿਨ੍ਹਾਂ ਨੂੰ ਸਿਰਫ ਪੜ੍ਹਾਈ ਤੱਕ ਮਤਲਬ ਹੁੰਦਾ ਹੈ, ਤੇ ਦੂਜੇ ਪਾਸੇ ਕੁਝ ਸਟੂਡੈਂਟ ਐਦਾਂ ਦੇ ਵੀ ਹੁੰਦੇ ਨੇ ਜਿਹੜੇ ਸਕੂਲ ਜਾਂ ਕਾਲਜ ਸਿਰਫ ਮਸਤੀ ਕਰਨ ਦੇ ਲਈ ਆਉਂਦੇ ਨੇ, ਫੰਕਸ਼ਨ ਕਰਨ ਦੇ ਲਈ ਆਉਂਦੇ ਨੇ। ਤੇ ਇਹ ਜਿਹੜੀ ਹਰਸ਼ਿਤਾ ਸੀ, ਇਹ ਇਹਨਾਂ ਦੇ ਵਿੱਚੋਂ ਹੀ ਇੱਕ ਸੀ ਜਿਹਨੂੰ ਮਜ਼ਾ ਆਉਂਦਾ ਸੀ ਪੜ੍ਹਨ ਵਾਲੇ ਸਟੂਡੈਂਟ ਜਾਂ ਸਾਊ ਸਟੂਡੈਂਟਸ ਨੂੰ ਤੰਗ ਕਰਕੇ, ਤੇ ਸ਼ਾਇਦ ਇਸੇ ਚੀਜ਼ ਦਾ ਸ਼ਿਕਾਰ ਅੱਗੇ ਜਾ ਕੇ ਪੱਲਵੀ ਵੀ ਹੋ ਜਾਂਦੀ ਹੈ। ਸਤੰਬਰ ਮਹੀਨੇ ਦਾ ਇਹ ਸਮਾਂ ਜਿਸ ਸਮੇਂ ਹਰਸ਼ਿਤਾ ਪੱਲਵੀ ਦੇ ਨਾਲ ਰੈਗਿੰਗ ਸ਼ੁਰੂ ਕਰ ਦਿੰਦੀ ਹੈ। ਜਿਸ ਸਮੇਂ ਰੈਗਿੰਗ ਹੋ ਰਹੀ ਹੁੰਦੀ ਹੈ, ਇਸ ਰੈਗਿੰਗ ਦੇ ਵਿੱਚ ਉਹਦੇ ਨਾਲ ਦੋ ਕੁੜੀਆਂ ਹੋਰ ਸ਼ਾਮਿਲ ਹੋ ਜਾਂਦੀਆਂ ਨੇ, ਅਕ੍ਰਿਤੀ ਤੇ ਕੋਮਲਿਕਾ। ਹੁਣ ਇਹਨਾਂ ਤਿੰਨਾਂ ਜਣੀਆਂ ਨੇ ਮਿਲ ਕੇ ਪੱਲਵੀ ਦੇ ਨਾਲ ਰੈਗਿੰਗ ਸ਼ੁਰੂ ਕੀਤੀ, ਜਿਹਦੇ ਵਿੱਚ ਪੱਲਵੀ ਨੂੰ ਅਲੱਗ-ਅਲੱਗ ਚੀਜ਼ਾਂ ਕਰਨ ਦੇ ਲਈ ਕਿਹਾ ਜਾਂਦਾ, ਉਹਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ। ਇਸ ਰੈਗਿੰਗ ਦੇ ਵਿੱਚ ਪੱਲਵੀ ਦੀ ਬਾਡੀ ਦੇ ਨਾਲ ਵੀ ਗਲਤ ਹਰਕਤਾਂ ਕੀਤੀਆਂ ਜਾਂਦੀਆਂ। ਇਹ ਸਾਰਾ ਕੁਝ ਹੋਣ ਤੋਂ ਬਾਅਦ ਪੱਲਵੀ ਬਹੁਤ ਜ਼ਿਆਦਾ ਡਰ ਜਾਂਦੀ ਹੈ, ਉਹ ਬਹੁਤ ਜ਼ਿਆਦਾ ਘਬਰਾ ਜਾਂਦੀ ਹੈ, ਉਹ ਚੁੱਪ ਰਹਿੰਦੀ ਹੈ ਤੇ ਉਹ ਅੰਦਰੋਂ ਹੀ ਅੰਦਰੋਂ ਆਪਣੇ ਆਪ ਨੂੰ ਖਾ ਰਹੀ ਹੁੰਦੀ ਹੈ। ਪਰ ਫਿਰ ਇੱਕ ਦਿਨ ਪੱਲਵੀ ਦੇ ਫਾਦਰ ਨੂੰ ਇਹਨਾਂ ਸਾਰੀਆਂ ਗੱਲਾਂ ਬਾਰੇ ਪਤਾ ਲੱਗ ਜਾਂਦਾ ਹੈ। ਪੱਲਵੀ ਆਪਣੇ ਫਾਦਰ ਨੂੰ ਸਾਰਾ ਕੁਝ ਦੱਸ ਦਿੰਦੀ ਹੈ। 18 ਸਤੰਬਰ 2025 ਦਾ ਦਿਨ ਹੁੰਦਾ ਹੈ ਤੇ ਪੱਲਵੀ ਦੇ ਫਾਦਰ ਪੁਲਿਸ ਸਟੇਸ਼ਨ ਪਹੁੰਚ ਜਾਂਦੇ ਨੇ। ਪੁਲਿਸ ਸਟੇਸ਼ਨ ਪਹੁੰਚ ਕੇ ਪੱਲਵੀ ਦੇ ਪਿਤਾ ਨੇ ਪੁਲਿਸ ਵਾਲਿਆਂ ਨੂੰ ਇਹਨਾਂ ਤਿੰਨਾਂ ਕੁੜੀਆਂ ਦੇ ਨਾਮ ਦੱਸੇ, ਹਰਸ਼ਿਤਾ, ਕੋਮਲਿਕਾ ਤੇ ਅਕ੍ਰਿਤੀ। ਉਹਨਾਂ ਨੇ ਪੁਲਿਸ ਵਾਲਿਆਂ ਨੂੰ ਇਹ ਵੀ ਦੱਸਿਆ ਕਿ ਇਹਨਾਂ ਤਿੰਨ ਕੁੜੀਆਂ ਨੇ ਕਿਸ ਤਰੀਕੇ ਨਾਲ ਉਹਨਾਂ ਦੀ ਬੇਟੀ ਪੱਲਵੀ ਨੂੰ ਤੰਗ ਪਰੇਸ਼ਾਨ ਕੀਤਾ ਹੋਇਆ, ਉਹਦੇ ਨਾਲ ਗਲਤ ਹਰਕਤਾਂ ਵੀ ਕੀਤੀਆਂ ਜਾ ਰਹੀਆਂ ਨੇ ਤੇ ਉਹ ਵੀ ਕਾਲਜ ਦੇ ਵਿੱਚ ਹੀ। ਤੇ ਫਿਰ ਅਚਾਨਕ ਇੱਕ ਹੋਰ ਨਾਮ ਨਿਕਲ ਕੇ ਸਾਹਮਣੇ ਆਉਂਦਾ ਹੈ। ਇਹ ਨਾਮ ਐਦਾਂ ਦਾ ਹੁੰਦਾ ਹੈ ਜਿਹਨੇ ਪੁਲਿਸ ਪ੍ਰਸ਼ਾਸਨ ਤੇ ਕਾਲਜ ਸਭ ਨੂੰ ਹਿਲਾ ਕੇ ਰੱਖ ਦਿੱਤਾ। ਇਹ ਨਾਮ ਹੁੰਦਾ ਆ ਪੱਲਵੀ ਦੇ ਹੀ ਇੱਕ ਪ੍ਰੋਫੈਸਰ ਅਸ਼ੋਕ ਕੁਮਾਰ ਦਾ। ਅਸ਼ੋਕ ਕੁਮਾਰ ਜੋ ਸਿੰਪਲ ਜਿਹਾ ਦਿਖਣ ਵਾਲਾ ਪ੍ਰੋਫੈਸਰ ਸੀ, ਸਾਰਾ ਦਿਨ ਉਹ ਬੱਚਿਆਂ ਦੇ ਵਿੱਚ ਮਸਤ ਰਹਿੰਦਾ ਸੀ, ਉਹਨਾਂ ਨੂੰ ਪੜ੍ਹਾਈ ਕਰਾਉਂਦਾ ਸੀ। ਪਰ ਪੱਲਵੀ ਦੇ ਨਾਲ ਉਹਨੇ ਕੁਝ ਗਲਤ ਕੀਤਾ ਸੀ। ਪੱਲਵੀ ਨੂੰ ਉਹਨੇ ਗਲਤ ਜਗ੍ਹਾ ਟੱਚ ਕਰਨ ਦੀ ਟਰਾਈ ਕੀਤੀ ਸੀ। ਉਹ ਬਾਰ-ਬਾਰ ਪੱਲਵੀ ਨੂੰ ਤੰਗ ਪਰੇਸ਼ਾਨ ਕਰਦਾ ਰਿਹਾ, ਉਹਨੂੰ ਟੌਰਚਰ ਕਰਦਾ ਰਿਹਾ। ਨਾ ਚਾਹੁੰਦੇ ਹੋਏ ਵੀ ਪੱਲਵੀ ਇਹ ਸਾਰਾ ਕੁਝ ਸਹਿਨ ਕਰਦੀ ਰਹੀ। ਉਹਦੀ ਰਿਪੋਰਟ ਦੇ ਵਿੱਚ ਅਸ਼ੋਕ ਕੁਮਾਰ ਦਾ ਨਾਮ ਦੱਸਣ ਤੋਂ ਇਲਾਵਾ ਇੱਕ ਚੀਜ਼ ਹੋਰ ਕਹੀ ਗਈ ਕਿ ਜਿਹੜਾ ਇਹ ਅਸ਼ੋਕ ਕੁਮਾਰ ਸੀ, ਸ਼ਾਇਦ ਇਹ ਪੱਲਵੀ ਦੇ ਨਾਲ ਕੁਝ ਗਲਤ ਕਰਨਾ ਚਾਹੁੰਦਾ ਸੀ, ਜਿਹਦੇ ਚੱਕਰ ਵਿੱਚੋਂ ਪੱਲਵੀ ਬਾਹਰ ਨਿਕਲ ਗਈ ਤੇ ਉਹਨੇ ਆਪਣੇ ਮਾਪਿਓ ਨੂੰ ਇਹ ਸਾਰੀ ਗੱਲ ਦੱਸ ਦਿੱਤੀ।
ਇੱਥੇ ਤੱਕ ਤਾਂ ਸਿਰਫ ਇੰਨਾ ਹੀ ਸੀ, ਪਰ ਅੱਗੇ ਜਾ ਕੇ ਵੀ ਜਦੋਂ ਪੱਲਵੀ ਦੇ ਨਾਲ ਇਹ ਸਾਰੀਆਂ ਚੀਜ਼ਾਂ ਹੋਣੋਂ ਨਹੀਂ ਰੁਕਦੀਆਂ ਤਾਂ ਪੱਲਵੀ ਡਿਪਰੈਸ਼ਨ ਦੇ ਵਿੱਚ ਜਾਣ ਲੱਗਦੀ ਹੈ। ਉਹ ਸਾਰਾ ਦਿਨ ਚੁੱਪਚਾਪ ਬੈਠੀ ਰਹਿੰਦੀ, ਉਹ ਉਦਾਸ ਬੈਠੀ ਰਹਿੰਦੀ ਜਾਂ ਫਿਰ ਉਹ ਰੋਂਦੀ ਰਹਿੰਦੀ ਤੇ ਉਹ ਇਹੀ ਕਹਿੰਦੀ ਕਿ ਉਹਨੇ ਕਾਲਜ ਨਹੀਂ ਜਾਣਾ, ਕਾਲਜ ਉਹਦੇ ਵਾਸਤੇ ਨਰਕ ਬਣ ਚੁੱਕਿਆ ਹੈ। ਇਸੇ ਡਰ ਤੇ ਟੈਨਸ਼ਨ ਕਰਕੇ ਪੱਲਵੀ ਦੀ ਸਿਹਤ ਦਿਨੋਂ ਦਿਨ ਵਿਗੜਦੀ ਜਾ ਰਹੀ ਸੀ। ਘਰ ਦੇ ਟੈਨਸ਼ਨ ਦੇ ਵਿੱਚ ਆ ਜਾਂਦੇ ਨੇ ਤੇ ਫਿਰ ਉਹ ਉਹਨੂੰ ਇੱਕ ਲੋਕਲ ਹਸਪੀਟਲ ਦੇ ਵਿੱਚ ਲੈ ਕੇ ਜਾਂਦੇ ਨੇ। ਫਿਰ ਲੋਕਲ ਹਸਪੀਟਲ ਵਾਲੇ ਪੱਲਵੀ ਦੀ ਸਿਹਤ ਨੂੰ ਦੇਖਦੇ ਹੋਏ ਲੁਧਿਆਣਾ ਦੇ ਦਿਆਨੰਦ ਹਸਪੀਟਲ ਦੇ ਲਈ ਰੈਫਰ ਕਰ ਦਿੰਦੇ ਨੇ। ਇਸ ਹਸਪੀਟਲ ਦੇ ਵਿੱਚ ਹੀ ਪੱਲਵੀ ਦੇ ਵੱਲੋਂ ਇਹ ਵੀਡੀਓ ਬਣਾਈ ਗਈ ਸੀ ਜਿਹਦੇ ਵਿੱਚ ਇਹਨਾਂ ਚਾਰਾਂ ਦੇ ਨਾਮ ਲਏ ਗਏ ਸੀ। ਪਰ ਇਸ ਵੀਡੀਓ ਬਣਾਉਣ ਤੋਂ ਇੱਕ ਦਿਨ ਬਾਅਦ ਹੀ ਜਾਣੀ ਕਿ 26 ਦਸੰਬਰ 2025 ਨੂੰ ਪੱਲਵੀ ਆਪਣੇ ਆਖਰੀ ਸਾਹ ਲੈਂਦੀ ਹੈ, ਉਹਦੀ ਮੌਤ ਹੋ ਜਾਂਦੀ ਹੈ। ਤੇ ਪੱਲਵੀ ਦੇ ਜਾਣ ਦੀ ਵਜ੍ਹਾ ਇਹ ਚਾਰ ਲੋਕ ਹੀ ਸੀ ਤੇ ਮੇਨ ਰੀਜ਼ਨ ਸੀ ਰੈਗਿੰਗ ਤੇ ਰੈਗਿੰਗ ਦੇ ਵਿੱਚ ਹੋਣ ਵਾਲਾ ਪੱਲਵੀ ਦਾ ਸ਼ੋਸ਼ਣ।
और उस कंप्लेंट को हमने वेरीफाई करने के बाद एफआईआर रजिस्टर करी है इसमें और कल इवनिंग में एफआईआर रजिस्टर हुई है। इसमें जो धाराएं लगी हैं वो 115(3), 75 और सेक्शन 3 क्लॉज 5 लगा है बीएनएस का और रैगिंग एक्ट के तहत भी मामला दर्ज हुआ है। इसमें हम जो वेरिफिकेशन हुई है, इसमें जो डिसीज्ड हैं वो dharmshala से बिलोंग करते हैं, सिद्धबाड़ी के एरिया से बिलोंग करते हैं। और जो अभी तक इन्वेस्टिगेशन, क्योंकि बहुत ही प्रिलिमिनरी स्टेज पर भी इन्वेस्टिगेशन है, तो जो भी फैक्ट्स इसमें निकल के आए थे, जो अगेंस्ट the एक फैकल्टी मेंबर है वो और जो कलीग्स जिनके अगेंस्ट में रैगिंग का जो मैटर आया है, वो अंडर एक्टिव कंसिडरेशन है। इस समय वेरिफिकेशन उसकी चल रही है। और जैसे कि जो 20 तारीख वाला जो मैटर हमें रिपोर्ट हुआ था, वो सीएम हेल्पलाइन से रिपोर्ट हुआ था। हमने उसकी भी जब छानबीन करी तो उसमें जो
26 ਦਸੰਬਰ ਤੋਂ ਬਾਅਦ 28 ਦਸੰਬਰ ਨੂੰ ਇਹ ਵੀਡੀਓ ਬਾਹਰ ਆਉਂਦੀ ਹੈ ਤੇ ਸਾਰੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਹਨਾਂ ਚਾਰ ਜਣਿਆਂ ਦੇ ਉੱਤੇ ਮਾਮਲਾ ਦਰਜ ਕੀਤਾ ਜਾਂਦਾ ਹੈ ਤੇ ਉਹਨਾਂ ਦੀ ਇਨਵੈਸਟੀਗੇਸ਼ਨ ਸ਼ੁਰੂ ਹੋ ਜਾਂਦੀ ਹੈ। ਮਾਮਲਾ ਇਨਵੈਸਟੀਗੇਸ਼ਨ ਦੇ ਅਧੀਨ ਹੈ, ਪਰ ਹਜੇ ਤੱਕ ਇਹਨਾਂ ਚਾਰਾਂ ਜਣਿਆਂ ਨੂੰ ਪ੍ਰੋਪਰ ਸਜ਼ਾ ਨਹੀਂ ਮਿਲੀ। ਬਾਕੀ ਹੁਣ ਆਉਣ ਵਾਲਾ ਸਮਾਂ ਦੱਸੂਗਾ ਕਿ ਇਹਨਾਂ ਚਾਰ ਜਣਿਆਂ ਨੂੰ ਕੀ ਸਜ਼ਾ ਮਿਲਦੀ ਹੈ, ਅਦਾਲਤ ਦੇ ਵੱਲੋਂ ਕਿਹੜੀ ਸਜ਼ਾ ਸੁਣਾਈ ਜਾਂਦੀ ਹੈ। ਤਾਂ ਦੋਸਤੋ, ਤੁਸੀਂ ਇਸ ਘਟਨਾ ਬਾਰੇ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ, ਇਹਨਾਂ ਨੂੰ ਕਿਹੜੀ ਸਜ਼ਾ ਮਿਲਣੀ ਚਾਹੀਦੀ ਹੈ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਸਕਦੇ ਹੋ। ਬਾਕੀ ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਲਦ ਮਿਲਦੇ ਹਾਂ ਇੱਕ ਨਵੀਂ ਤੇ ਸੱਚੀ ਘਟਨਾ ਦੇ ਨਾਲ, ਉਦੋਂ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।